ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander Bai vlog channel ਤੇ।
ਦਿੱਤੀ ਰੱਸਾ।
ਤੇ ਪੱਠੇ ਆਪਾਂ ਵੱਢ ਲਏ, ਇਹ ਕੰਮ ਆਪਣਾ ਹੈ। ਕਿਵੇਂ ਹੈ?
ਵਧੀਆ ਵਧੀਆ।
ਚੱਪਲ ਟੁੱਟ ਗਈ ਯਾਰ।
ਤਾਂ ਹੀ ਤਾਂ ਮੈਂ ਜੁੱਤੀ ਲਿਆਂਦੀ।
ਆ ਦੇਖੋ ਬਈ, ਅੱਜ ਥੋੜੇ ਜਿਹੇ ਜ਼ਿਆਦੇ ਵੱਢੇ ਗਏ।
ਉਹਦਾ ਬਿੰਦੇ ਝੱਟ ਨਿਕਲ ਜਾਂਦਾ ਚੱਪਲ।
ਆਪਾਂ ਨੂੰ ਵਾਹੁਣ ਦਾ ਲਾਲਚ ਸੀਗਾ ਵੀ ਇੱਥੋਂ ਵਾਹ ਲਾਂਗੇ, ਤੇ ਫੇਰ ਵੀ ਉਹ ਰਹਿ ਗਿਆ ਥਾਂ ਜਿਹਾ। ਤੁਹਾਨੂੰ ਮੈਂ ਦੂਜੂ ਕੈਮਰਾ ਕਰਕੇ ਵਿਖਾਉਣਾ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।
ਦਿੱਤੀ ਹਾਂ।
ਹਾਂ, ਆਹ ਵਾਹੁਣਾ ਬਈ ਵੱਢ ਆਪਾਂ, ਜਿੰਨਾ ਕੁ ਵਿਹਲਾ ਹੋ ਗਿਆ ਹਫ਼ਤੇ 'ਚ ਆਪਾਂ ਓਨਾ ਵਾਹ ਦਿਆ ਕਰਨਾ। ਤੇ ਆਹ ਮੈਂ ਚੁੰਡ ਜੀ ਆਂਦਾ ਸੀ, ਰਹਿ ਗਈ ਜਿਹੜੀ। ਤੇ ਬਾਕੀ ਤਾਂ ਸਾਫ਼ ਹੋ ਗਿਆ ਕੰਮ। ਆਹ ਸੁੱਖਿਆ ਵਧੀਆ ਮੱਚੀਆਂ ਨਾ ਕੱਲ, ਆਹ ਪਾਲਾਂ ਲਾਤੀਆਂ ਸੀ। ਉਹ ਜਿਹੜਾ ਕੂਟਲ ਜਿਹਾ, ਉਹ ਬਈ ਜਿਹੜਾ ਕੂਟਲ ਜਿਹਾ ਨਿਕਲਿਆ ਨਾ, ਆਹ ਇਹਦੀਆਂ ਮੈਂ ਲਾਈਨਾਂ ਬਣਾਤੀਆਂ ਸੀ। ਲਾਈਨਾਂ ਬਣਾ ਕੇ ਤੇ ਕੱਲ ਮੈਂ ਆਇਆ ਹੱਥ ਨੇ ਜੀ ਤੇ ਅੱਗ ਲਾਤੀ ਇਹਨਾਂ ਨੂੰ। ਗੱਡੀ ਕਿੱਥੇ ਕੱਢਾਂਗੇ? ਰੂੜੀ ਜੀ ਤੇ?
ਰੂੜੀ ਤੇ ਚਾਹੇ ਇੱਥੇ ਕੱਢ
ਰੂੜੀ ਤੇ ਕੱਢਣੀ ਪਊ। ਚੱਲ ਮੈਂ ਆਹ ਦੂਜਾ, ਮੈਂ ਵੀ ਸਾਈਕਲ ਕਿਸੇ ਪਾਸੇ ਕੱਢਾਂ। ਹੈਂ, ਪੁਲੀ ਪਾ, ਨਾਲੇ ਟੈਲੀਫੋਨ ਚੱਕ ਆਪਦਾ ਮਰਗਾੜ ਤੋਂ।
ਆਹੀ ਬੱਠਾ ਬਣਿਆ ਪਿਆ ਅੱਜ।
ਕੀ ਹੋ ਗਿਆ?
ਮਸਾਂ ਲੰਘਿਆ ਹੁਣ।
ਛੋਟਾ ਸੀ ਰੱਸਾ?
ਨਹੀਂ ਨਹੀਂ, ਰੱਸਾ ਤਾਂ ਬਹੁਤ ਹੈ।
ਹੂੰ।
ਜਮਾ ਮੂਹਰੇ ਜਿਹੇ ਕੀਤਾ ਯਾਰ ਮੈਂ। ਪੂੰਝੇ ਜਿਹੇ ਵੱਜਦੇ ਨਹੀਂ ਕਿਸੇ ਦੇ ਮੱਥੇ।
ਅੱਛਾ ਅੱਛਾ, ਠੀਕ ਹੈ। ਅੱਜ ਫੇਰ ਵਿਖਾਵਾਂਗੇ ਇਹਦਾ ਜ਼ੋਰ ਕਿ ਨਹੀਂ। ਅੱਜ ਆਪਾਂ ਇਹ ਵੇਖਣਾ ਵੀ ਕਿੰਨੇ ਕੁ ਹਲ ਖਿੱਚਦਾ ਇਹ।
ਪਹਿਲੇ ਹਾਈ
ਯਾਰ ਇਹਦੇ ਆ ਵੱਡੇ ਬਹੁਤ ਜੁਗਾੜਮੈਂਟ ਯਾਰ, ਇੰਨੇ ਹਲ ਤੋਂ ਕਦ ਖਿੱਚੇ ਜਾਣੇ। ਵੇਖੀ ਹਲ, ਹਲਾਂ ਦੀ ਮੁੰਨੀ ਵੇਖ ਤੂੰ। ਮੇਰੇ ਹਿਸਾਬ 'ਚ ਤਾਂ ਯਾਰ ਇੱਕ ਗਿੱਠ, ਦੋ ਗਿੱਠ ਤੋਂ ਵੱਡੇ ਬਣ ਜਾਂਦੇ ਆ। ਠੀਕ ਹੈ। ਹੈਂ?
ਨੌ ਹਾਲਾ ਬਾਈ, ਤੇ ਕਰਦੇ ਆ ਸਟਾਰਟ। ਹੁਣ ਕੱਲਾ ਕਰਕੇ ਲਿਆਏ ਕਿ ਕਿਰਾਇਆ ਨਾਲ ਸਟਾਰਟ?
ਪਹਿਲਾ ਪੰਗਾ ਲਿਆ ਸੀ, ਨਹੀਂ ਹੋਇਆ। ਫਿਰ ਮੈਂ ਇੱਥੇ ਖੜ ਕੇ ਆਖਿਆ, ਮੈਂ ਕਿਹਾ ਯਾਰ ਹੋ ਜਾ, ਐਂ ਕਿਉਂ ਕਰਦਾ?
ਅੱਛਾ, ਤੂੰ ਟਰੈਕਟਰ ਦੇ ਕੰਨ ਕੋਲੇ ਆਖਿਆ ਵੀ ਹੋ ਜਾ ਯਾਰ, ਹੈਂ? ਫੇਰ ਹੋ ਗਿਆ, ਹੈਂ?
ਫੇਰ ਹੋ ਗਿਆ ਮਾੜਾ ਜਿਹਾ।
ਹੁਣ ਤਾਂ ਮੈਂ ਦੋਨੇ ਕਰ ਲਈਏ ਸਟਾਰਟ, ਹੈ ਨਾ? ਰਹਿਣ ਦੀ ਹੁਣ ਕੰਨ ਕੋਲ ਨਾ ਆਖੀਂ।
ਮੁੜ ਕੇ ਕਹੂਗਾ ਤੂੰ ਤਾਂ ਜ਼ੋਰ ਤੇ ਜੋੜਨਾ ਮੈਨੂੰ, ਹਨਾ?
ਹਾਂ, ਮੁੜ ਕੇ ਆਖੂਗਾ ਵਰਾ ਕੇ ਤੇ ਤੂੰ ਮੇਰਾ ਧੂੰਆਂ ਸਾਰਾ ਮੁਕਾ ਤਾ ਕਿ ਨਹੀਂ? ਚੱਲ ਬਣਾ, ਪੁਲੀ ਬਣਾ। ਬਣ ਗਈ? ਚੱਲ ਆ ਗਿਆ। ਲਓ ਬਈ, ਹੁਣ ਆਪਾਂ ਜੋੜ ਲਿਆ ਟਰੈਕਟਰ ਤੇ ਥਾਂ ਤਾਂ ਇਹ ਹੈਗਾ ਕਨਾਲ ਕੁ। ਆਪਾਂ ਨਾਲ ਦੀ ਨਾਲ ਵਾਹ ਕੇ ਤੇ ਰੌਣੀ ਕਰ ਦਿਆ ਕਰਾਂਗੇ। ਇੰਨਾ ਕੁ ਥਾਂ ਜਦੋਂ ਵਿਹਲਾ ਹੋਇਆ ਕਰੂਗਾ ਤੇ ਪਿੱਛੇ ਦੇ ਪਿੱਛੇ ਪੱਠੇ ਹੋਈ ਜਾਣਗੇ, ਪੱਠੇ ਮੁੱਕਦੇ ਨਹੀਂ। ਤੇ ਆਹ ਹੁਣ ਆਪਾਂ ਟਰੈਕਟਰ ਜੋੜਿਆ, ਪਹਿਲੀ ਵਾਹ ਹੈ। 2511 ਟਰੈਕਟਰ ਆਪਣਾ, ਤੁਹਾਨੂੰ ਪਤਾ ਹੀ ਹੈ ਵੀ ਇਹ 'ਤੇ ਕਿੰਨਾ ਕੁ ਉਹ ਜ਼ੋਰ ਹੁੰਦਾ ਇਹਦੇ 'ਚ। ਪਰ ਬਈ ਇਹ ਨਾ ਜ਼ੋਰ ਬਹੁਤ ਵਿਖਾਉਂਦਾ। ਆਹ ਵੇਖੋਗੇ ਤੁਸੀਂ ਵੀ ਜ਼ੋਰ ਤਾਂ ਇਹ ਨਾ ਅੱਪੜ ਵਾਹਣ ਆ, ਪਹਿਲੀ ਵਾਰ ਤਾਂ ਜ਼ੋਰ ਲੱਗਦਾ ਤੇ ਦੂਜੀ ਵਾਰ ਵੇਖੋ ਇਹ ਕਿੰਨਾ ਜ਼ੋਰ ਲਾਉਂਦਾ। ਤੇ ਅੱਜ ਧੂੰਆਂ ਵੀ ਮਾਰੂਗਾ। ਤੇ ਐਂ ਨਾ ਜਿਹੜਾ ਕਰਚਾਂ ਵਾਲਾ ਵਾਹਣ ਹੁੰਦਾ ਜਿਵੇਂ ਇਹ ਕਰੜਾ ਬਹੁਤ ਹੁੰਦਾ, ਪੱਟਣੇ ਬਹੁਤ ਔਖੇ ਕਰਚੇ ਜੇ। ਤੇ ਬਾਕੀ ਇਹ ਦੂਜੀ ਵਾਰ ਲਾਉਣ ਲੱਗੇ, ਉਦੋਂ ਤਾਂ ਫਿਰ ਇਹ ਪਰਵਾਹ ਨਹੀਂ ਮੰਨਦਾ, ਉਹ ਤਾਂ 9 11 ਬਣ ਜਾਂਦਾ ਇਹ। ਬਾਕੀ ਮਾੜਾ ਨਹੀਂ ਟਰੈਕਟਰ, ਟਰੈਕਟਰ ਬਹੁਤ ਵਧੀਆ। ਕਈ ਵਾਰੀ ਨਾ ਐਂ ਹੁੰਦਾ, ਆਪਾਂ ਤਗੜੇ ਤਗੜੇ ਟਰੈਕਟਰ ਕਰੀ ਜਾਂਦੇ ਹਾਂ। ਆਪਣੇ ਕੋਲ ਦੂਜਾ ਟਰੈਕਟਰ ਵੀ ਹੈਗਾ, ਤੁਸੀਂ ਵੇਖਿਆ ਹੋਊਗਾ ਪ੍ਰੀਤ ਪਹਿਲਾਂ ਵੀਡੀਓ 'ਚ। ਤੇ ਪਰ ਉਹਨੂੰ ਤਾਂ ਆਪਾਂ ਉਦੋਂ ਕੱਢਦੇ ਹੁੰਦੇ ਜਾਂ ਤਾਂ ਜਦੋਂ ਫਸਲ ਵੱਢਣੀ ਹੋਵੇ ਤੇ ਜਾਂ ਜਦੋਂ ਵਾਹਣ ਵਾਹੁਣਾ ਹੋਵੇ, ਜ਼ਿਆਦਾ ਵਾਹਣ ਵਾਹੁਣਾ ਹੋਵੇ। ਆਹ ਕਿਆਰੇ ਕੂਰੇ ਵਾਹੁਣੇ ਆ ਤੇ ਪੱਠੇ ਪੁੱਠੇ ਬੀਜਣੇ ਆਏ, ਐਂ ਤਾਂ ਇਹੀ ਚੱਲੀ ਜਾਂਦਾ। ਨਾਲੇ ਇਹਦੇ ਨਾਲ ਪੱਠੇ ਲਿਆਈ ਦੇ ਆ, ਸਕੂਟਰ ਮੋਟਰਸਾਈਕਲ 'ਤੇ ਆਉਂਦੇ ਨਹੀਂ, ਫਿਰ ਇਹ 'ਤੇ ਲਿਆਈ ਦੇ ਆ। ਧੂੰਆਂ ਵੇਖੋ ਤੁਸੀਂ, ਅੱਜ ਦਾ ਸਾਰਾ ਧੂੰਆਂ ਮੁਕਾ ਦੇਣਾ। ਜਦੋਂ ਥੋੜ੍ਹੇ ਜ਼ਿਆਦਾ ਲੱਗ ਜਾਂਦੇ, ਉਦੋਂ ਹੀ ਇਹਦੀ ਜਾਨ ਜਿਹੀ ਨਿਕਲ ਜਾਂਦੀ ਹੈ। ਉਹ ਵੇਖੋ, ਪਰ ਨਾ ਊਂ ਟਰੈਕਟਰ ਵਧੀਆ ਬਈ, ਇਹ ਟਰੈਕਟਰ ਐਂ ਵਧੀਆ ਵੀ ਆਪਾਂ ਬਹੁਤ ਟਾਈਮ ਹੋ ਗਿਆ ਆਪਣੇ ਕੋਲੇ, ਉਦੋਂ ਦਾ ਆਪਣੇ ਕੋਲੇ ਇਹ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਹੋਊਗਾ 90, 91, 92 ਦਾ ਆਪਣੇ ਕੋਲੇ ਆ ਟਰੈਕਟਰ ਇਹ। ਤੇ 6 ਸਾਲ ਹੋਏ ਸੀ ਆਏ ਨੂੰ, ਆਪਾਂ ਚੱਲਿਆ ਲਿਆ ਸੀ। ਮੈਂ ਨਾ ਇਹਨੂੰ ਵੇਚਣ ਨੂੰ ਜੀਅ ਨਹੀਂ ਕਰਦਾ। ਵੇਖੋ ਧੂੰਆਂ ਮਾਰਦਾ।
ਤੇ ਇਹ ਟਰੈਕਟਰ ਅੱਜ ਤੱਕ ਖੇਤੋਂ ਕਦੇ ਕਿਸੇ ਟਰੈਕਟਰ ਮਗਰ ਪੈ ਕੇ ਨਹੀਂ ਗਿਆ। ਤੇ ਬਾਕੀ ਇਹਨੇ ਕੰਮ ਬਹੁਤ ਕੀਤੇ ਆ, ਬਹੁਤ ਵਾਹਣ ਵਾਹੇ ਇਹਨੇ। 35-40 ਕਿੱਲਿਆਂ ਦੇ ਵਾਹੀ ਤਾਂ ਬਈ ਅਸੀਂ ਕਰਦੇ ਰਹੇ ਯਾਰ ਇਹਦੇ ਨਾਲ, ਇਸੇ ਨਾਲ ਹੀ। ਇਹ ਵੇਖ ਲਓ ਹੁਣ ਤੁਸੀਂ, ਇਹ ਇਹੋ ਜਿਹਾ ਟਰੈਕਟਰ ਹੈ ਇਹ। ਜਦੋਂ ਦੂਜੀ ਵਾਹ ਲੱਗੀ ਤੁਸੀਂ ਉਦੋਂ ਵੇਖਿਓ ਜੀ, ਜਦੋਂ ਇਹ ਵਾਹ ਲੱਗ ਗਈ ਉਸ ਤੋਂ ਬਾਅਦ ਦੂਜੀ ਵਾਹ ਲੱਗੂਗੀ, ਫੇਰ ਵੇਖਿਓ ਤੁਸੀਂ। ਚਲੋ ਓਨਾ ਟਾਈਮ ਤੁਸੀਂ ਵੀਡੀਓ ਆਈਂ ਵੇਖੋ, ਦੂਜੀ ਵਾਹ ਵੇਲੇ ਵਿਖਾਉਂਦੇ ਤੁਹਾਨੂੰ। ਲਓ ਬਈ, ਦੂਜੀ ਵਾਹ 'ਤੇ ਜੋੜਤਾ ਤੇ ਤੁਸੀਂ ਵੇਖਿਓ ਹੁਣ ਹਲ ਬਈ। ਇਹਦੇ ਹਲ ਆ ਨਾ ਜਿਹੜੇ, ਇਹ ਵੈਸੇ ਵੀ ਇਹਦੀ ਜਿਹੜੀ ਮੁੰਨੀ ਆ ਉਹ ਵੱਡੀਆਂ ਮੁੰਨੀਆਂ ਕਹਿ ਦਿੰਦਾ, ਕੋਈ ਹਲ ਕਹਿ ਦਿੰਦਾ, ਕੋਈ ਚੌਆਂ ਕਹਿ ਦਿੰਦਾ। ਤੇ ਬਾਕੀ ਜਿਹੜੇ ਇਹਦੇ ਫਾਲੇ ਉਹ ਨਵੇਂ ਆ, ਇੱਕ ਪਾਸੇ ਜਮਾਂ ਨਵੇਂ। ਮੈਂ ਤੁਹਾਨੂੰ ਵੀਡੀਓ 'ਚ ਵਿਖਾਇਆ ਸੀਗਾ ਪਹਿਲਾਂ, ਵੇਖਿਆ ਹੋਊ ਤੁਸੀਂ ਸ਼ੁਰੂ 'ਚ। ਤੇ ਹਲ ਬਹੁਤ ਲੱਗਦੇ ਆ, ਜਾਨ ਕੱਢੀ ਤੁਰੇ ਆਉਂਦੇ ਆ, ਪਰ ਹਲ ਵੀ ਸ਼ੁੱਧ ਹੈ ਤੇ ਟਰੈਕਟਰ ਵੀ ਵਧੀਆ। ਦੂਜੀ ਵਾਰ 'ਤੇ ਵੇਖੋ ਤੁਸੀਂ ਹੁਣ, ਥੋੜ੍ਹੇ ਜਿਹੇ ਅਗਲੇ ਹਲ ਥੋੜ੍ਹੇ ਜ਼ਿਆਦਾ ਲੱਗਦੇ ਸੀ, ਤਾਂ ਕਰਕੇ ਅਸੀਂ ਇਹ ਵੀ ਪਹਿਲਾਂ ਜਦੋਂ ਅੱਪੜ ਜਿਹਾ ਸੀ ਪੱਟਣਾ, ਉਦੋਂ ਥੋੜ੍ਹਾ ਜਿਹਾ ਅਗਲੇ ਜ਼ਿਆਦਾ ਲੱਗਦੇ ਤਾਂ ਸੌਖਾ ਪੱਟਿਆ ਜਾਂਦਾ, ਅਤੇ ਨਹੀਂ ਤਾਂ ਐਂ ਹੁੰਦਾ ਵੀ ਲੱਗਣੇ ਨਹੀਂ ਹਲ। ਪਰ ਲਾ ਕੇ ਜਾਂਦੇ ਵਾਹਣ ਵਧੀਆ ਸੀਗਾ, ਨਾ ਸੁੱਕਾ ਸੀ ਨਾ ਗਿੱਲਾ ਸੀ, ਐਂ ਵਧੀਆ ਭਰਿਆ ਵਾਹਣ। ਆਹ ਦੇਖੋ ਤੁਸੀਂ ਹਲ, ਹਲ ਵੇਖੋ ਮੇਨ।
ਜੇ ਆਪਾਂ ਐਵੇਂ ਦੂਜਾ ਟਰੈਕਟਰ ਭਜਾਈ ਫਿਰੀਏ, ਇਹਨੂੰ ਵੀ ਪੱਠੇ ਲੈਣ ਆਉਣੇ ਸੀ, ਦੂਜਾ ਵੀ ਭਜਾਈ ਫਿਰੀਏ ਵੀ ਆਪਾਂ ਉਹਦੇ ਨਾਲ ਵਾਹਾਂਗੇ, ਇਹਦੇ ਨਾਲ ਵਾਹਾਂਗੇ, ਨਹੀਂ, ਇਹ ਵੀ ਵਧੀਆ ਕੰਮ ਕਰਦਾ ਬਈ। ਜਿਹਦੇ ਕੋਲ ਹੈਗਾ ਕਮੈਂਟ ਕਰਕੇ ਦੱਸਿਓ ਨਿੱਕੇ ਟਰੈਕਟਰ ਵੀ ਜਾਂ ਵੱਡੇ ਵੀ ਹੋਣਗੇ, ਨਾਲ ਛੋਟੇ ਟਰੈਕਟਰ ਰੱਖੇ ਆ, ਵੀ ਕਿਹਦੇ ਕਿਹਦੇ ਕੋਲ ਕਿਹੜਾ ਟਰੈਕਟਰ ਆ। ਆਪਣੇ ਕੋਲ ਤਾਂ ਇਹ ਬਈ 2511 ਟਰੈਕਟਰ ਹੈ ਅਤੇ 2511 ਹੀ ਹੈ। ਇਹਦਾ ਆਪਾਂ ਬੋਰ ਕੋਈ ਉਹ ਨਹੀਂ ਕਰਵਾਇਆ, ਨਾ ਕੋਈ 65 ਬਾਈ, ਨਾ ਕੋਈ ਹੋਰ, 2511 ਸਿੰਪਲ 2511। ਅਗਲੇ ਰੈਮ ਤੁਹਾਨੂੰ ਦਿਖਦੇ ਹੋਣਗੇ ਚਿੱਟੇ ਜਿਹੇ, ਉਹ ਬਦਲੇ ਆ ਬਾਈ, ਉਹ ਗਲ ਗਏ ਸੀ ਜਦੋਂ ਹੋਰ ਲਿਆ ਕੇ ਪਾਉਂਦੇ, ਛੇਤੀ ਗਲ ਜਾਂਦੇ ਸੀ ਜਿਹੜੇ ਹੁੰਦੇ ਦੇਸੀ ਜੇ। ਇਹ ਹੈ ਰੀਜਨਲ ਹੈ ਮੇਰੇ ਹਿਸਾਬ 'ਚ ਸੋਨਾਲੀਕਾ ਟਰੈਕਟਰ 'ਤੇ। ਹੁਣ ਵੇਖੋ ਤੁਸੀਂ ਹਾਲ, ਹਾਲ ਤਾਂ ਬਾਈ ਬਹੁਤ ਖਿੱਚਦਾ ਇਹਨਾਂ ਟਰੈਕਟਰਾਂ ਜਿੰਨੇ ਹਾਲ ਵੱਡੇ ਟਰੈਕਟਰ ਨਹੀਂ ਖਿੱਚਦੇ। 4x4 ਜਾਂ ਹੋਰ ਟਰੈਕਟਰ ਨੂੰ ਕੀ ਆਖਣਾ, ਪਰ ਮਾਜਨ ਮੁਤਾਬਕ ਇਹਨਾਂ ਜਿੰਨੇ ਹਾਲ ਕੋਈ ਹੋਰ ਟਰੈਕਟਰ ਨਹੀਂ ਖਿੱਚਦਾ। ਹਾਲ 9 ਹੀ ਹੈ ਇਹਦੇ ਮਗਰ, 11 ਵੀ ਪਾ ਦਈਦੀ ਆ ਕਦੇ। ਉਹ ਤਾਂ ਉਦੋਂ ਹੁੰਦਾ ਬਈ ਜਦੋਂ ਕੋਈ ਵਾਇਆ ਵੂਇਆ ਵਾਹਣ ਵਾਹੁਣਾ ਹੋਵੇ, ਜਿਵੇਂ ਆਪਾਂ ਅੱਜ ਪਹਿਲਾਂ ਅੱਪੜ ਵਾਹਣ ਵਾਹੁਣਾ ਸੀ, ਹੁਣ ਆਪਾਂ ਦੂਰ ਲੱਗਦੀ ਹੈ ਇਹ, ਅਤੇ ਉਹ ਕਦੇ ਨਾ ਕਦੇ ਪਾ ਦਈਦੇ ਆ। ਚਲੋ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਅਤੇ ਤੁਸੀਂ ਵੇਖੋ ਵੀਡੀਓ।
ਲੈ ਬੋਲਦੀ ਹੈ।